ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਅੱਜ ਕਾਂਗਰਸ ਹਾਈਕਮਾਨ ਵੱਲੋਂ ਬੀਬੀ Surinderkaur ਨੂੰ jalandhar West ਜ਼ਿਮਨੀ ਚੋਣ ਲਈ ਜਿਹੜਾ ਉਮੀਦਵਾਰ ਐਲਾਨਿਆ ਹੈ, ਜਿਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੀ ਸੀ, ਤਾਂ ਅਸੀਂ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਇਹਨਾਂ ਨੂੰ ਵਧਾਈ ਵੀ ਦਿੱਤੀ ਹੈ। ਤਾਂ ਹੁਣ ਅਸੀਂ Surinderkaur ਜੀ ਨਾਲ ਬੈਠੇ ਹਾਂ। ਜੀ ਸੁਰਿੰਦਰ ਜੀ, ਚੰਨੀ ਜੀ ਵੀ ਪਹੁੰਚੇ ਸੀ ਤੇ ਤੁਹਾਨੂੰ ਹਾਈਕਮਾਨ ਵੱਲੋਂ ਉਮੀਦਵਾਰ ਐਲਾਨਿਆ ਗਿਆ, ਇਸ ਤੇ ਤੁਹਾਨੂੰ ਕੀ ਕਹਿਣਾ?
ਮੈਂ ਕਾਂਗਰਸ ਪਾਰਟੀ ਹਾਈ ਕਮਾਨ ਦੀ ਬੜੀ ਧੰਨਵਾਦੀ ਹਾਂ ਕਿ ਇੱਕ jalandhar ਦੀ ਧੀ ਨੂੰ, ਇੱਕ ਮਹਿਲਾ ਨੂੰ, ਇੱਕ ਆਮ ਵਰਕਰ ਨੂੰ ਜਿਹੜਾ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ, ਇਹ ਬਹੁਤ ਵੱਡਾ ਫੈਸਲਾ ਔਰ ਇਹ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ।
ਤੇ ਚੰਨੀ ਜੀ ਵੀ ਤੁਹਾਨੂੰ ਇੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ, ਕਿਉਂਕਿ ਹਾਲੇ ਹੀ ਉਹਨਾਂ ਵੱਡੀ ਲੀਡ ਦੇ ਨਾਲ ਉਹ ਜਿੱਤੇ ਨੇ?
ਦੇਖੋ ਜੀ, ਉਹਨਾਂ ਵੱਲੋਂ ਤਾਂ ਇਹੀ ਆਸ਼ਵਾਸਨ ਹੈ ਕਿ ਵੱਡੀ ਲੀਡ ਨਾਲ ਜਿਹੜੀ ਹੈ ਇਹ ਵੀ ਸੀਟ ਅਸੀਂ ਜਿੱਤਾਂਗੇ jalandhar West ਦੀ।
ਕਿਉਂਕਿ ਜੇਕਰ jalandhar ਦੀ ਗੱਲ ਕਰੀਏ ਤਾਂ ਹਾਲੇ ਲੋਕ ਸਭਾ ਚੋਣਾਂ ਹੋਈਆਂ ਨੇ ਤੇ jalandhar West ਦੇ ਵਿੱਚ ਇੱਕ ਜਿਹੜੇ ਸ਼ੀਤਲ ਅੰਗੁਰਾਲ ਨੇ, ਉਹ ਇੱਥੇ ਦੇ ਵਿਧਾਇਕ ਰਹਿ ਚੁੱਕੇ ਨੇ, ਹਾਲੇ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ, ਤੋਂ ਫਿਰ ਇੱਕ ਵਾਰ ਬੀਜੇਪੀ ਦੇ ਉਮੀਦਵਾਰ ਨੇ ਤੇ ਤੁਹਾਡੇ ਅਗੇਂਸਟ ਲੜਨਗੇ, ਤੇ ਇਸ ਤੇ ਤੁਹਾਡਾ ਕੀ ਕਹਿਣਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਉਹ ਤੁਹਾਨੂੰ ਟੱਕਰ ਦੇ ਸਕਦੇ ਨੇ ਜਾਂ ਫਿਰ ਤੁਸੀਂ ਉੱਤੇ ਕੁਝ ਕਰ ਸਕਦੇ ਹੋ?
ਟੱਕਰ ਦੀ ਕੋਈ ਗੱਲ ਨਹੀਂ ਹੈਗੀ, ਹਰ ਇੱਕ ਕੈਂਡੀਡੇਟ ਜਿਹੜਾ ਉਹ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦਾ ਤੇ ਮੈਂ ਵੀ ਆਪਣਾ ਬੈਸਟ ਦਿਆਂਗੀ। ਬਾਕੀ 10 ਤਰੀਕ ਨੂੰ VOTING ਹੈਗੀ ਹੈ, 13 ਨੂੰ ਰਿਜ਼ਲਟ ਆ ਜਾਏਗਾ, ਪਤਾ ਲੱਗ ਜਾਏਗਾ।
ਤੇ ਤੁਹਾਨੂੰ ਕੀ ਲੱਗਦਾ ਦਿੱਤਾ ਕਿ ਅਗਰ ਜੇਕਰ ਤਾਂ ਗੱਲ ਕਰੀਏ jalandhar West ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਜਿਹੜਾ ਆ ਮੁਕਾਬਲਾ ਕਿਸ ਦੇ ਨਾਲ ਹੈ?
ਮੁਕਾਬਲਾ ਦੇਖੋ ਜੀ ਪਾਰਟੀਆਂ ਦਾ ਹੁੰਦਾ। ਇਹ 10 ਤਰੀਕ ਨੂੰ VOTING ਹੋਣੀ ਹੈ, 13 ਨੂੰ ਪਤਾ ਲੱਗ ਜਾਣਾ ਪਹਿਲੇ ਨੰਬਰ 'ਤੇ ਕੌਣ, ਦੂਜੇ 'ਤੇ ਕੌਣ ਤੇ ਤੀਜੇ 'ਤੇ ਕੌਣ।
ਤੁਸੀਂ ਚਾਰ ਵਾਰ ਜਿਹੜੇ ਸੀਨੀਅਰ ਡਿਪਟੀ ਮੇਅਰ ਵੀ ਰਹੇ ਹੋ ਤੇ ਲਗਾਤਾਰ ਲੋਕਾਂ ਦੇ ਵਿੱਚ ਵੀ ਵਿਚਰਦੇ ਰਹੇ ਹੋ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀਆਂ ਜਿਹੜੀਆਂ ਕੰਮਾਂ ਹਾਲੇ ਕੰਮ ਹੋ ਚੁੱਕੇ ਨੇ ਤੇ ਕਿਹੜੇ ਕੰਮ ਰਹਿ ਗਏ ਨੇ ਜਿਸ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਵਿਚਰੋਗੇ?
ਜਿਹੜੇ ਡਿਵੈਲਪਮੈਂਟ ਦੇ ਕੰਮ ਆ ਨਾ, 100% ਕਦੀ ਨਹੀਂ ਕੰਪਲੀਟ ਹੁੰਦੇ।
ਜੀ।
ਕਾਂਗਰਸੀ ਸਰਕਾਰ ਵੇਲੇ ਕਾਫੀ ਕੰਮ ਹੋਏ ਆ ਔਰ ਜਿਹੜੇ ਰਹਿ ਗਏ ਅਸੀਂ ਹੁਣ ਪੂਰੇ ਕਰ ਦਿਆਂਗੇ।
ਤਾਂ ਇਹ ਸੀਗੇ ਬੀਬੀ Surinderkaur ਜੀ, ਜਿਨ੍ਹਾਂ ਨੂੰ ਕਾਂਗਰਸ ਹਾਈਕਮਾਨ ਵੱਲੋਂ ਜਿਹੜਾ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਅਸੀਂ ਗੱਲਬਾਤ ਵੀ ਕੀਤੀ ਹੈ। ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਹੋਏ ਸੀ ਤੇ ਇਹਨਾਂ ਦਾ ਕਹਿਣਾ ਹੈ ਕਿ ਇੱਥੋਂ ਇਹ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਜਿਹੜੇ ਚੰਨੀ ਸੀ ਉਹਨਾਂ ਨੂੰ ਵੀ ਇੱਥੋਂ ਵੱਡੀ jalandhar ਦੇ ਵਿੱਚ ਵੱਡੀ ਲੀਡ ਮਿਲੀ ਹੈ। ਤਾਂ ਇਹ ਵੀ ਸੀਗੇ। ਹੁਣ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਆਖਿਰਕਾਰ ਕਿ ਜਿਹੜਾ ਇਹ ਲੋਕਾਂ ਦਾ ਕਿਸ ਦੇ ਹੱਕ ਦੇ ਵਿੱਚ ਫਤਵਾ ਰਹਿੰਦਾ ਹੈ। ਕੈਮਰਾਮੈਨ ਨਵੀਨ ਦੇ ਨਾਲ ਮੈਂ ਰਵੀ ਸ਼ੰਕਰ ਮਿਸ਼ਰਾ, jalandhar।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।